ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਪੋਸਟ ਦੇ ਪਚਵੰਜਾ ਹਜ਼ਾਰ ਕਰਮਚਾਰੀਆਂ ਦੀ ਹੜਤਾਲ ਦੂਜੇ ਹਫ਼ਤੇ ਦੇ ਵਿੱਚ ਦਾਖਲ ਹੋ ਚੁੱਕੀ ਹੈ। ਇਹ ਹੜਤਾਲ ਦਿਹਾੜੀ ਮੌਸਮ ਦੇ ਸਮੇਂ ਠੀਕ ਤੋਂ ਪਹਿਲਾਂ ਹੋ ਰਹੀ ਹੈ, ਜਿਸ ਦੇ ਨਾਲ ਦਫ਼ਤਰਾਂ ਅਤੇ ਖਪਤਕਾਰਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਮਿਊਨੀਕੇਸ਼ਨ ਵਰਕਰਜ਼ ਯੂਨੀਅਨ ਨੇ ਨਿਆਂਪੂਰਕ ਤਨਖਾਹ, ਸੁਰੱਖਿਅਤ ਕੰਮਕਾਜ ਦੇ ਹਾਲਾਤ ਅਤੇ ਹੋਰ ਸੁਧਾਰਾਂ ਦੀ ਮੰਗ ਕੀਤੀ ਹੈ। ਦੂਜੇ ਪਾਸੇ ਕੈਨੇਡਾ ਪੋਸਟ ਨੇ ਕਿਹਾ ਹੈ ਕਿ ਅੱਜ ਦੇ ਡਿਲੀਵਰੀ ਮਾਰਕੀਟ ਦੇ ਨਾਲ ਮੁਕਾਬਲਾ ਕਰਨ ਦੇ ਲਈ ਡਾਕ ਪ੍ਰਣਾਲੀ ਦੇ ਵਿੱਚ ਬਦਲਾਵ ਲਿਆਉਣੇ ਵੀ ਜ਼ਰੂਰੀ ਨੇ।
ਕੈਨੇਡਾ ਪੋਸਟ ਹੜਤਾਲ ਨੇ ਗੱਲਬਾਤ ਦੀ ਮੇਜ਼ ਉੱਤੇ ਥੋੜ੍ਹੀ ਜਿਹੀ ਪ੍ਰਗਤੀ ਦੇ ਨਾਲ ਆਪਣੇ ਦੂਜੇ ਹਫ਼ਤੇ ਵਿੱਚ ਪ੍ਰਵੇਸ਼ ਕੀਤਾ ਹੈ, ਕਿਉਂਕਿ ਡਾਕ ਸੇਵਾ ਤੇ Canadian Union of Postal Workers ਮੁੱਖ ਮੁੱਦਿਆਂ ਉੱਤੇ ਮਤਭੇਦ ਬਣੇ ਹੋਏ ਨੇ। ਇੱਕ ਵਿਸ਼ੇਸ਼ ਵਿਚੋਲੇ ਦੀ ਸਹਾਇਤਾ ਦੇ ਨਾਲ ਹਫ਼ਤੇ ਦੇ ਅੰਤ ਵਿੱਚ ਗੱਲਬਾਤ ਜਾਰੀ ਰਹੀ, ਪਰ ਕੋਈ ਮਹੱਤਵਪੂਰਨ ਸਫਲਤਾਵਾਂ ਦੀ ਰਿਪੋਰਟ ਨਹੀਂ ਕੀਤੀ ਗਈ। ਦੱਸ ਦਈਏ ਕਿ ਜੌਨ ਹੈਮਿਲਟਨ, ਕੈਨੇਡਾ ਪੋਸਟ ਦੇ ਰਣਨੀਤਿਕ ਸੰਚਾਰ ਦੇ ਉਪ ਪ੍ਰਧਾਨ ਨੇ ਇੱਕ ਬਰਾਬਰੀ ਵਾਲੇ ਸਮਝੌਤੇ ਉੱਤੇ ਪਹੁੰਚਣ ਦੀ ਕਰਾਊਨ ਕਾਰਪੋਰੇਸ਼ਨ ਦੀ ਇੱਛਾ ਉੱਤੇ ਜ਼ੋਰ ਦਿੱਤਾ, ਪਰ ਚੇਤਾਵਨੀ ਦਿੱਤੀ ਕਿ ਯੂਨੀਅਨ ਦੀਆਂ ਮੰਗਾਂ ਨੂੰ ਪੂਰੀ ਤਰ੍ਹਾਂ ਪੂਰਾ ਕਰਨਾ ਕਾਰੋਬਾਰ ਦੇ ਵਾਧੇ ਨੂੰ ਖਤਰੇ ਵਿੱਚ ਪਾ ਸਕਦਾ ਹੈ। ਇੰਨਾ ਹੀ ਨਹੀਂ, ਹੈਮਿਲਟਨ ਨੇ ਕਿਹਾ ਕਿ ਅਸੀਂ ਚੰਗੀ ਤਨਖਾਹਾਂ ਵਾਲੀਆਂ ਨੌਕਰੀਆਂ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ, ਪਰ ਇਸ ਦੀ ਇੱਕ ਸੀਮਾ ਹੈ ਕਿ ਅਸੀਂ ਕਿੰਨੀ ਦੂਰ ਜਾ ਸਕਦੇ ਹਾਂ। ਹੈਮਿਲਟਨ ਨੇ ਇਹ ਵੀ ਕਿਹਾ ਕਿ ਕੈਨੇਡਾ ਪੋਸਟ ਨੇ ਤੀਜੀ ਤਿਮਾਹੀ ਦੇ ਵਿੱਚ ਟੈਕਸ ਤੋਂ ਪਹਿਲਾਂ ਤਿੰਨ ਸੌ ਪੰਦਰਾਂ ਮਿਲੀਅਨ ਡਾਲਰ ਦੇ ਘਾਟੇ ਦੀ ਰਿਪੋਰਟ ਕੀਤੀ, ਜੋ ਪਿਛਲੇ ਸਾਲ ਦੀ ਇਸੇ ਮਿਆਦ ਵਿੱਚ ਦੋ ਸੌ ਨੱਬੇ ਮਿਲੀਅਨ ਡਾਲਰ ਦੇ ਨੁਕਸਾਨ ਤੋਂ ਵੱਧ ਹੈ। ਦੱਸ ਦਈਏ ਕਿ ਕੰਪਨੀ ਦੋ ਹਜ਼ਾਰ ਚੌਵੀ ਦੇ ਵਿੱਚ ਲਗਾਤਾਰ ਸੱਤਵੇਂ ਸਾਲਾਨਾ ਘਾਟੇ ਨੂੰ ਪੋਸਟ ਕਰਨ ਦੇ ਰਾਹ ਉੱਤੇ ਹੈ। ਚਿੱਠੀ ਪੱਤਰਾਂ ਦੀ ਘਟਦੀ ਮਾਤਰਾ ਅਤੇ ਵਧਦੀ ਸੰਚਾਲਨ ਲਾਗਤਾਂ ਦੇ ਵਿਚਕਾਰ ਲਗਾਤਾਰ ਵਿੱਤੀ ਚੁਣੌਤੀਆਂ ਦਾ ਸੰਕੇਤ ਦਿੰਦੀ ਹੈ। ਹੜਤਾਲ ਨੇ ਇਨ੍ਹਾਂ ਸੰਘਰਸ਼ਾਂ ਨੂੰ ਹੋਰ ਵਧਾ ਦਿੱਤਾ ਹੈ ਤੇ ਦੋ ਹਜ਼ਾਰ ਤੇਈ ਦੇ ਇਸੇ ਮਿਆਦ ਦੇ ਮੁਕਾਬਲੇ ਅੱਸੀ ਲੱਖ ਤੋਂ ਵੱਧ ਪਾਰਸਲ ਡਿਲੀਵਰੀ ਨਹੀਂ ਕੀਤੇ ਗਏ ਨੇ। ਕੰਪਨੀ ਨੂੰ ਪਿਊਰੋਲੇਟਰ ਅਤੇ ਫੀਡ ਐਕਸ ਵਰਗੇ ਨਿੱਜੀ ਕੈਰੀਅਰਾਂ ਤੋਂ ਵਧੇ ਹੋਏ ਮੁਕਾਬਲੇ ਦਾ ਵੀ ਸਾਹਮਣਾ ਕਰਨਾ ਪਿਆ, ਜਿਨ੍ਹਾਂ ਨੇ ਵਿਘਨ ਦਾ ਪੂੰਜੀ ਲਗਾਇਆ ਹੈ। Bureau report, channel Punjabi.
ਜ਼ਿਕਰਯੋਗ ਹੈ ਕਿ ਪਚਵੰਜਾ ਹਜ਼ਾਰ ਤੋਂ ਵੱਧ ਡਾਕ ਕਰਮਚਾਰੀਆਂ ਨੇ ਪੰਦਰਾਂ ਨਵੰਬਰ ਨੂੰ ਤਨਖਾਹਾਂ, ਨੌਕਰੀ ਦੀ ਸੁਰੱਖਿਆ ਤੇ ਕੰਮ ਦੀਆਂ ਸਥਿਤੀਆਂ ਨੂੰ ਲੈ ਕੇ ਅਣਸੁਲਝਵੇਂ ਵਿਵਾਦਾਂ ਦਾ ਹਵਾਲਾ ਦਿੰਦੇ ਹੋਏ ਨੌਕਰੀ ਛੱਡ ਦਿੱਤੀ ਸੀ। ਇੰਨਾ ਹੀ ਨਹੀਂ, ਸੀ ਯੂ ਪੀ ਡਬਲਿਊ ਦੇ ਪ੍ਰਧਾਨ ਜੌਨ ਸਿੰਪਸਨ ਨੇ ਕਰਮਚਾਰੀਆਂ ਦੇ ਖਰਚੇ ਉੱਤੇ ਆਪਣੀ ਵਿੱਤੀ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ ਦੇ ਲਈ ਕੈਨੇਡਾ ਪੋਸਟ ਦਾ ਵੀ ਆਲੋਚਨਾ ਕੀਤੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।